ਇਹ ਬੇਸਿਕਲੀ ਜਿਹੜੀ ਕਾਲ ਦਿੱਤੀ ਗਈ ਹੈ, ਅਲਰਟ ਕਰਨ ਲਈ, ਅਵੇਅਰ ਕਰਨ ਲਈ, ਇੱਕ ਆਵਾਜ਼ ਚੱਕਣ ਲਈ, ਕਿਉਂਕਿ ਭਗਤ ਸਿੰਘ ਨੇ ਵੀ ਕਿਹਾ ਸੀਗਾ ਕਿ ਬੰਬ ਫੋੜਨਾ ਪੈਂਦਾ ਵੀ ਗੂੰਗੇ ਨੂੰ ਅਗਰ ਕਦੇ ਸੁਣਾਉਣਾ ਹੋਵੇ, ਤੇ ਸਰਕਾਰਾਂ ਨੂੰ ਅਗਰ ਅਸੀਂ ਕੁਝ ਸੁਣਾਉਣਾ ਹੈ, ਆਵਾਜ਼ ਦੇਣੀ ਹੈ, ਤੇ ਇਦਾਂ ਦੇ ਬੰਬ ਫੋੜਨੇ ਪੈਂਦੇ ਆ।
प्रोटेस्ट से हम सिर्फ ये चाहते हैं कि आम आदमी को कुछ समझ में आए कि क्या हुआ, क्यों हुआ और उसको रोकने के लिए हर एक आम आदमी का कितना इम्पोर्टेंट रोल है।
ਅਸੀਂ ਆਪਣਾ ਰੋਸ ਪ੍ਰਦਰਸ਼ਨ ਇਹੀ ਕਰ ਸਕਦੇ ਹਾਂ ਕਿ ਦੇਖੋ, ਡਾਕਟਰ ਜਿਹਨੂੰ ਕਿ ਇੱਕ ਲਾਈਫ ਸੇਵਰ ਮੰਨਿਆ ਜਾਂਦਾ ਹੈ, ਲੇਡੀ ਡਾਕਟਰ ਨੂੰ ਨਾਲ ਇੰਨਾ ਬੁਰਾ ਵਰਤਾਵ, it is so sad. It is really a black day in the history of our nation. ਜਦੋਂ ਵਾਈਟ ਕੋਟ ਰੈੱਡ ਹੋ ਗਿਆ, ਇਹਦਾ ਮਤਲਬ ਕਿ ਇਸ ਤੋਂ ਵਰਸ ਚੀਜ਼ ਕੋਈ ਨਹੀਂ ਹੋ ਸਕਦੀ।
हमें सबको एक होना है। ये तो हम डॉक्टर्स इकट्ठे हुए हैं, जितने लोग जहां काम करते हैं उन्हें प्रोटेस्ट करना चाहिए, क्योंकि ये आवाज़ उठा के सरकार को जागरूक करना पड़ेगा, क्योंकि हमारी सरकार निर्भया केस के बावजूद अभी तक सो रही है।
ਜਸਟਿਸ ਮਿਲੇ, ਇਨਸਾਫ ਹੋਏ ਉਸ ਲੜਕੀ, ਉਸ ਫੀਮੇਲ ਡਾਕਟਰ ਦੇ ਨਾਲ ਜਿਹਦਾ ਕੋਲਕਾਤਾ ਵਿੱਚ ਰੇਪ ਹੋਇਆ। ਲੇਕਿਨ ਇਹ ਸਵਾਲ ਇੱਕ ਡਾਕਟਰ ਦਾ ਨਹੀਂ ਹੈ, ਇਹ ਇੱਕ ਸਵਾਲ ਇੱਕ ਲੜਕੀ, ਇੱਕ ਔਰਤ ਜਾਤ ਦਾ ਹੈ ਜੋ ਕਿਧਰੇ ਵੀ ਸਿਕਿਉਰ ਨਹੀਂ ਹੈ, ਜਿਹੜੀ ਮਰਜ਼ੀ ਉਮਰ ਦੀ ਹੋਏ, ਛੋਟੀ, ਵੱਡੀ, ਹਰ ਪਾਸੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਕੋਲਕਾਤਾ ਵਿੱਚ ਜੋ ਦਰਿੰਦਗੀ ਭਰਾ ਵਾਕਿਆ ਹੋਇਆ, ਉਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਯੁਵਾਵਾਂ ਦੇ ਵਿੱਚ, ਹਰ ਵਰਗ ਦੇ ਵਿੱਚ ਇਸ ਸਮੇਂ ਗੁੱਸਾ। ਅਗਰ ਗੱਲ ਕਰੀਏ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ, ਅੱਜ ਇਹਨਾਂ ਵੱਲੋਂ ਵੀ ਜਿਹੜਾ ਪ੍ਰੋਟੈਸਟ ਜਿਹੜਾ ਵਾ, ਆਪਣਾ ਗੁੱਸਾ ਜ਼ਾਹਿਰ ਕੀਤਾ ਜਾ ਰਿਹਾ ਵਾ ਕਿ ਦੋਸ਼ੀਆਂ ਨੂੰ ਜਿਹੜਾ ਵਾ ਸਖਤ ਤੋਂ ਸਖਤ ਜਿਹੜਾ ਸਜ਼ਾ ਦਿੱਤੀ ਜਾਵੇ। ਉਸ ਨੂੰ ਲੈ ਕੇ ਅੱਜ ਕਿਸ ਪ੍ਰਕਾਰ ਦਾ ਰੋਸ ਜਤਾ ਰਹੇ ਨੇ, ਕਿਸ ਪ੍ਰਕਾਰ ਨਾਲ ਪ੍ਰੋਟੈਸਟ ਕਰ ਰਹੇ ਨੇ, ਆਓ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਰੇ ਡੈਂਟਿਸਟ ਤੇ ਮੈਡੀਕਲ ਡਾਕਟਰਸ ਸਭ ਇੱਥੇ ਆਈਐਮਏ ਹਾਊਸ ਇਕੱਠੇ ਹੋਏ ਹਾਂ to protest against the violence which has occurred. What we suggest is there should be a lady police officers also deputed for the safety of lady doctors wherever it is, either it is private hospital or government hospital, lady doctors should be protected by lady police officers because we cannot trust this police civilian also. So lady police officers should also be there. And strict action should be taken against the culprits. They should be beaten, they should be castrated and then went for death penalty.
Sir, ਇਹ ਜਿਹੜੀ ਪ੍ਰੋਟੈਸਟ ਹੈ, ਇਹ ਆਈਐਮਏ, ਆਈਡੀਏ, ਇੱਕ ਪੂਰੀ ਮੈਡੀਕਲ ਫਰਟਰਨਿਟੀ ਜਿਹੜੀ ਲੁਧਿਆਣੇ ਦੀ ਹੈ, ਉਹਦੇ ਵੱਲੋਂ ਇੱਕ ਕਾਲ ਹੈ ਔਰ not only Ludhiana but Puri PAN India ਦੀ ਕਾਲ ਹੈ, ਠੀਕ ਹੈ। ਤੇ ਉਹਦੇ ਵਿੱਚ ਅਸੀਂ 17 ਤਰੀਕ ਸਵੇਰੇ 6 ਵਜੇ ਤੋਂ ਲੈ ਕੇ 18 ਤਰੀਕ 6 ਵਜੇ ਤੱਕ ਸਾਰੀ ਓਪੀਡੀਜ਼ ਜਾਂ ਜਿੰਨੇ ਵੀ ਸਰਵਿਸਿਜ਼ ਹੈਗੀਆਂ, ਉਹ ਬੰਦ ਰਹਿਣਗੀਆਂ। ਐਮਰਜੈਂਸੀ ਸਰਵਿਸਿਜ਼ ਓਪਨ ਹੈਗੀਆਂ, ਕਿਉਂਕਿ ਕੋਈ ਵੀ ਮਰੀਜ਼ ਐਸਾ ਨਾ ਹੋਵੇ ਕਿ ਐਮਰਜੈਂਸੀ ਕਰਕੇ ਉਹਨਾਂ ਨੂੰ ਕੋਈ ਪ੍ਰੋਬਲਮ ਝੇਲਣੀ ਪਏ। ਬਟ ਇਹ ਬੇਸਿਕਲੀ ਜਿਹੜੀ ਕਾਲ ਦਿੱਤੀ ਗਈ ਹੈ, ਅਲਰਟ ਕਰਨ ਲਈ, ਅਵੇਅਰ ਕਰਨ ਲਈ, ਇੱਕ ਆਵਾਜ਼ ਚੱਕਣ ਲਈ, ਕਿਉਂਕਿ ਭਗਤ ਸਿੰਘ ਨੇ ਵੀ ਕਿਹਾ ਸੀਗਾ ਕਿ ਬੰਬ ਫੋੜਨਾ ਪੈਂਦਾ ਵੀ ਗੂੰਗੇ ਨੂੰ ਅਗਰ ਕਦੇ ਸੁਣਾਉਣਾ ਹੋਵੇ, ਤੇ ਸਰਕਾਰਾਂ ਨੂੰ ਅਗਰ ਅਸੀਂ ਕੁਝ ਸੁਣਾਉਣਾ ਹੈ, ਆਵਾਜ਼ ਦੇਣੀ ਹੈ, ਤੇ ਇਦਾਂ ਦੇ ਬੰਬ ਫੋੜਨੇ ਪੈਂਦੇ ਆ।
ਕਿੱਦਾਂ ਆਪਣਾ ਰੋਸ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਆਪਣਾ ਅੱਜ?
ਸਰ, ਕਈ ਬੰਦੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ, 10 ਰਾਤਾਂ ਤੋਂ ਸੁੱਤੇ ਨਹੀਂ ਆ ਜਦ ਤੋਂ ਇਨਸੀਡੈਂਟ ਹੈਪਨ ਹੋਇਆ।
ਤੁਹਾਨੂੰ ਹਿੱਲੇ ਪਏ ਆ, ਗੂਸ ਬੰਪਸ ਆਏ ਹੋਏ ਆ ਸਾਰਿਆਂ ਨੂੰ ਕਿ ਵੀ ਇਹ ਹੋਇਆ ਕੀ ਹੈ, ਕਿੱਦਾਂ ਹੋਇਆ, ਕਿਉਂਕਿ ਹਜ਼ਾਰਾਂ ਦੀ ਮੌਬ ਆ ਕੇ ਉਸਨੇ ਅਟੈਕ ਕੀਤਾ ਮੈਡੀਕਲ ਕਾਲਜ ਤੇ, ਇੰਟਰਨਸ ਤੇ, ਡਾਕਟਰਸ ਤੇ। ਇਹੀ ਰਿਸਪੈਕਟ ਰਹਿ ਗਈ ਸਾਡੀ ਅਗਰ ਇੰਡੀਆ ਦੇ ਵਿੱਚ ਡਾਕਟਰਸ ਦੀ, ਤਾਂ ਫਿਰ ਇਦਾਂ ਦੀ ਕੰਟਰੀ 'ਚ ਰਹਿਣ ਦਾ ਵੀ ਹੱਕ ਸਾਨੂੰ ਉਹ ਨਹੀਂ ਹੈਗਾ।
ਬਿਲਕੁਲ ਠੀਕ ਹੈ। ਔਰ ਅੱਜ ਸਵੇਰੇ ਕਿਸ ਤਰ੍ਹਾਂ ਸ਼ੁਰੂਆਤ ਕੀਤੀ ਤੁਸੀਂ ਆਪਣੇ?
ਸਰ, ਅੱਜ ਅਸੀਂ 9:30 ਵਜੇ ਸਾਰੇ ਇੱਥੇ ਇਕੱਠੇ ਹੋਏ ਆ ਤੇ ਇੱਥੇ ਸਾਰੀਆਂ ਜਿੰਨੀ ਵੀ ਆਪਣਾ ਡਾਕਟਰਸ ਦੀ ਐਸੋਸੀਏਸ਼ਨ ਹੈਗੀਆਂ, ਚਾਹੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਨੀਮਾ ਹੈ, ਆਈਡੀਏ ਹੈ, ਹੋਰ ਜਿੰਨੇ ਕਾਲਜਸ ਹੈ, ਡੀਐਮਸੀ, ਸੀਐਮਸੀ, ਸਾਰਿਆਂ ਦੇ ਡਾਕਟਰਸ ਇੱਥੇ ਇਕੱਠੇ ਹੋਏ ਆ ਔਰ ਉਹਨਾਂ ਨੇ ਆਪਣੀ ਇਕਜੁੱਟਤਾ ਦਿਖਾਈ ਹੈ। ਬਹੁਤ ਲਾਰਜ ਨੰਬਰ ਵਿੱਚ ਇਕੱਠੇ ਹੋਏ ਆ। ਉਸ ਤੋਂ ਬਾਅਦ ਇੱਥੇ ਪ੍ਰਪੋਜ਼ਲਸ ਪਾਸ ਹੋ ਰਹੇ ਆ, ਸਪੀਚਸ ਹੋ ਰਹੇ ਆ ਕਿ ਅਸੀਂ ਉੱਥੇ ਕੀ ਕਰਨਾ ਹੈਗਾ ਔਰ ਅੱਗੇ ਕੀ ਆਪਣੀ ਗੱਲ ਨੂੰ ਕਿਵੇਂ ਪਹੁੰਚਾਉਣਾ ਹੈ। ਉਸ ਤੋਂ ਬਾਅਦ ਇੱਥੋਂ ਅਸੀਂ ਪ੍ਰੋਟੈਸਟ ਮਾਰਚ ਲੈ ਕੇ ਤੁਰਾਂਗੇ।
ਮੈਂ ਡਾਕਟਰ ਮਨਦੀਪ ਹੈ ਜੀ। ਬੜੀ ਇਹ ਮੰਦਭਾਗੀ ਤੇ ਦੁੱਖ ਵਾਲੀ ਖਬਰ ਹੈ ਜੋ ਕਿ ਇੱਕ ਧੀ ਦੇ ਨਾਲ ਹੋਇਆ। ਇਸ ਇਨਸੀਡੈਂਟ ਦੇ ਨਾਲ ਬਾਕੀ ਜਿਹੜੇ ਪੇਸ਼ੈਂਟ ਹੈ, ਸਾਡੀ ਮਾਵਾਂ, ਭੈਣਾਂ, ਸਾਡੀ ਬੱਚੀਆਂ ਜਿਹੜੀ ਹਸਪਤਾਲ 'ਚ ਐਡਮਿਟ ਹੁੰਦੀਆਂ, ਉਹਨਾਂ ਨੂੰ ਵੀ ਇਹ ਸੋਚਣ ਦਾ ਵਿਸ਼ਾ ਹੈਗਾ ਵੀ ਇਹ ਜੋ ਇੱਕ ਡਾਕਟਰ ਜਿਹੜਾ ਹਸਪਤਾਲ 'ਚ ਇੱਕ ਡਾਕਟਰ ਨਾਲ ਹੋਇਆ, ਇਹ ਉਹਨਾਂ ਨਾਲ ਵੀ ਹੋ ਸਕਦਾ ਹੈਗਾ। ਜੇ ਤੁਸੀਂ ਉਸ ਬੱਚੀ ਦੀ ਗੱਲ ਸੁਣੋ, ਉਹਦੀ ਕਿੰਨੀਆਂ ਹੱਡੀਆਂ ਟੁੱਟੀਆਂ ਹੋਈਆਂ ਸੀ ਤੇ ਘੱਟੋ ਘੱਟ 10 ਲੋਕਾਂ ਨੇ ਰੇਪ ਕੀਤਾ। ਅਸੀਂ ਆਮ ਇਨਸਾਨ ਵੀ ਆਪਣੇ ਆਪ ਨੂੰ ਕਮਰੇ 'ਚ ਬੰਦ ਕਰਕੇ ਹਨੇਰੇ 'ਚ ਬੈਠੀਏ ਤੇ ਸਾਡੀ ਰੂਹ ਕੰਬ ਜਾਂਦੀ। ਪਰਮਾਤਮਾ ਕਿਸੇ ਦੁਸ਼ਮਣ ਨਾਲ ਵੀ ਇਹੋ ਜਿਹੀ ਸਥਿਤੀ ਨਾ ਕਰੇ। ਸੋ ਇਹ ਇੱਕ ਸਮਾਂ ਹੈ, ਇੱਕ ਦੁੱਖ ਦੀ ਘੜੀ ਹੈ, ਜਿੱਥੇ ਕਿ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਸਮਾਜ ਬਾਰੇ, ਆਪਣੀ ਸੁਸਾਇਟੀ ਦੀ ਸੁਧਾਰ ਬਾਰੇ ਇਹ ਸਾਰਿਆਂ ਨੂੰ ਸੋਚਣਾ ਪਏਗਾ। ਨਹੀਂ ਤਾਂ ਇਹ ਜਿੱਦਾਂ ਆਪਣਾ 78ਵਾਂ ਇਹ ਸੁਤੰਤਰਤਾ ਦਿਵਸ ਮਨਾਇਆ ਗਿਆ ਹੈ, ਹਰ ਸਾਲ ਇਸ ਦੁਖਦਾਈ ਘਟਨਾ ਨੂੰ ਵੀ ਆਪਣੇ ਸੁਤੰਤਰਤਾ ਦਿਵਸ ਦੇ ਵੇਲੇ ਯਾਦ ਕੀਤਾ ਜਾਏ।
ਸਰ, ਕਿਹਾ ਜਾ ਰਿਹਾ ਕਿ ਸਬੂਤ ਮਿਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਉਸ ਤੋਂ ਬਾਅਦ।
ਹਾਂਜੀ, ਇਹ ਵੀ ਜਿੱਦਾਂ ਵੀ ਜਿੰਨਾ ਤੁਹਾਨੂੰ ਪਤਾ ਜੀ, ਉਨਾ ਸਾਨੂੰ ਪਤਾ ਹੈ through news, through social media. So ਇਹ ਜਿਹੜੇ ਕਿ ਉੱਥੇ ਦੇ ਹੁਕਮਰਾਨ ਹੈਗੇ ਆ ਵੈਸਟ ਬੰਗਾਲ ਦੇ, ਉਹਨਾਂ ਦੇ ਬੱਚੇ ਉਹ ਆਪ ਇਹ ਸੁਣਨ ਨੂੰ ਆ ਰਿਹਾ ਕਿ ਉਹ ਵੀ ਇਸ ਘਟਨਾ ਦੇ ਵਿੱਚ ਸ਼ਾਮਿਲ ਸੀਗੇ। ਸੋ ਇਸ ਕਰਕੇ ਉਹ ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਸੀਂ ਆਪਣਾ ਰੋਸ ਪ੍ਰਦਰਸ਼ਨ ਇਹੀ ਕਰ ਸਕਦੇ ਹਾਂ ਕਿ ਦੇਖੋ, ਡਾਕਟਰ ਜਿਹਨੂੰ ਕਿ ਇੱਕ ਲਾਈਫ ਸੇਵਰ ਮੰਨਿਆ ਜਾਂਦਾ ਹੈ, ਲੇਡੀ ਡਾਕਟਰ ਨੂੰ ਨਾਲ ਇੰਨਾ ਬੁਰਾ ਵਰਤਾਵ, it is so sad, it is really a black day in the history of our nation. ਜਦੋਂ ਵਾਈਟ ਕੋਟ ਰੈੱਡ ਹੋ ਗਿਆ, ਇਹਦਾ ਮਤਲਬ ਕਿ ਇਸ ਤੋਂ ਵਰਸ ਚੀਜ਼ ਕੋਈ ਨਹੀਂ ਹੋ ਸਕਦੀ। ਸਾਨੂੰ ਇੰਡੀਪੈਂਡੈਂਸ ਨੂੰ ਇੰਨੇ ਸਾਲ ਹੋ ਗਏ, ਬਟ ਤੁਸੀਂ ਦੇਖੋ ਲੇਡੀਜ਼ ਦਾ ਹਾਲ ਕੀ ਹੈ। ਲੇਡੀ ਡਾਕਟਰ ਮਤਲਬ ਜਿਹੜੀ ਕਿ ਲਾਈਫ ਸੇਵਰ ਹੈ, ਚੈਸਟ ਦੇ ਵਿੱਚ ਰੈਜ਼ੀਡੈਂਸੀ ਕਰ ਰਹੀ ਹੈ, ਮਤਲਬ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਦੇ ਨਾਲ ਇੰਨਾ ਬੁਰਾ, ਉਹਦਾ ਇਹ ਬੁਰਾ ਹਾਲ ਕੀਤਾ ਗਿਆ। ਆਈ ਮੀਨ, ਇਸ ਤੋਂ ਵਰਸ ਕੁਝ ਹੋ ਨਹੀਂ ਸਕਦਾ। ਔਰ ਉਸ 'ਤੇ ਕੋਈ ਐਕਸ਼ਨ ਨਹੀਂ ਹੋਇਆ, ਮੌਬ ਨੇ ਹਸਪੀਟਲ ਤੋੜ ਦਿੱਤਾ। ਤਾਂ ਪਤਾ ਨਹੀਂ ਕਦੋਂ ਜਾਗੇਗੀ ਸਾਡੇ ਪੋਲੀਟੀਸ਼ੀਅਨ, ਸਾਡੇ ਨੇਤਾ ਕਦੋਂ ਜਾਗਣਗੇ। ਮਤਲਬ ਕੌਣ ਆਪਣੀ ਡਾਟਰ ਨੂੰ, ਤੁਸੀਂ ਸੋਚੋ, ਡਾਕਟਰ ਬਣਾਉਣਾ ਚਾਹੇਗਾ? ਅੱਗੇ ਹੁੰਦਾ ਸੀ ਇੰਨਾ ਨੋਬਲ ਹੈ ਜੀ, ਆਪਣੀ ਬੇਟੀ ਪੜ੍ਹਾਓ, ਬੇਟੀ ਬਚਾਓ।
ਹੁਣ ਤਾਂ ਹੈ ਕਿ ਬੇਟੀ ਪੜ੍ਹਾ ਕੇ ਜੇ ਇਹੀ ਹਾਲ ਹੋਣਾ ਤਾਂ ਕੋਈ ਫਾਇਦਾ ਨਹੀਂ ਹੈ। ਤਾਂ ਸਾਡੀ ਇਹੀ ਹੈ ਸਾਰੇ ਪੋਲੀਟੀਸ਼ੀਅਨਸ ਨੂੰ, ਜਿਹੜੇ ਵੀ ਕਾਨੂੰਨ ਦੇ ਜ਼ਿੰਮੇਦਾਰ ਨੇ, ਕਿ ਇਹਦੇ ਬਾਰੇ ਸਟ੍ਰਿਕਟ ਐਕਸ਼ਨ ਲਿਆ ਜਾਵੇ। ਮਤਲਬ ਜਿਹੜੇ ਵੀ ਦੋਸ਼ੀ ਨੇ, ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇਹੀ ਕਹਿ ਸਕਦੇ ਹਾਂ ਅਸੀਂ ਤਾਂ।
ਕਿਸ ਪ੍ਰਕਾਰ ਨਾਲ ਆਪਣਾ ਰੋਸ ਜ਼ਾਹਿਰ ਕਰ ਰਹੇ ਹੋ Ludhiana ਸ਼ਹਿਰ ਦੇ ਵਿੱਚ ਸਾਰੇ ਇਕੱਠੇ ਹੋ ਕੇ?
देखिए, हम रोष डॉक्टर होने के नाते तो बहुत ज़्यादा जाहिर क्या कर सकते हैं, हमारे पास पेशेंट्स होते हैं देखने के लिए। हम सिर्फ 24 घंटे का प्रोटेस्ट कर रहे हैं, जिसमें हम अपनी इमरजेंसी सर्विसेज को चालू रख रहे हैं, पर हमारी रूटीन सर्विसेज, रूटीन सर्जरीज सब कैंसिल की गई हैं। अब ये प्रोटेस्ट एक दिन का सरकार को तो कुछ ज़्यादा प्रॉब्लम देगा नहीं, पर ये प्रोटेस्ट से हम सिर्फ ये चाहते हैं कि आम आदमी को कुछ समझ में आए कि क्या हुआ, क्यों हुआ और उसको रोकने के लिए हर एक आम आदमी का कितना इम्पोर्टेंट रोल है। अपने घर में जिनके पास भी बेटियां हैं, मैं तो कहती हूँ अगर आज ये बेटी के साथ हुआ है तो ये 8-10 साल के बाद आदमियों के साथ क्या होगा मुझे नहीं पता, क्योंकि इसमें सिर्फ वो लड़की होने के कारण उसके साथ ये नहीं हुआ। इसके अंदर बहुत एक डीप इन्वेस्टिगेशन है, उसको क्या क्या पता था, वो क्या क्या प्रूफ इकट्ठे कर रही थी। तो अगर वो लड़की की जगह लड़का होती तो उसके साथ रेप नहीं होता, पर उसका मर्डर ज़रूर हो गया होता। इसलिए हम सारे अपने बच्चे, चाहे लड़का हो लड़की हो, हम उनको सेफ रखने के लिए अपने घर के दरवाजे के बाहर हमें ये आवाज़ उठानी है। हमें सबको एक होना है। ये तो हम Doctors इकट्ठे हुए हैं, जितने लोग जहां काम करते हैं उन्हें प्रोटेस्ट करना चाहिए, क्योंकि ये आवाज़ उठा के सरकार को जागरूक करना पड़ेगा, क्योंकि हमारी सरकार निर्भया केस के बावजूद अभी तक सो रही है।
ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਉਸ ਤੋਂ ਬਾਅਦ ਸਬੂਤ ਮਿਟਾਉਣ ਦੀ ਵੀ ਕਾਫੀ ਕੋਸ਼ਿਸ਼ ਕੀਤੀ ਗਈ ਹੋਸਪਿਟਲ?
बहुत कोशिश करी, जैसे हमने लाइव फोटोज़ देखी हैं वहाँ की, उसको जब कह दिया गया कि वो एक सुसाइड है, आज मैंने उस फोटो को जब अपने घर पे काम करने वाली एक महिला को दिखाया तो उसने मुझे बोला, किस बेवकूफ़ ने बोला कि ये उसने आत्महत्या करी है। ये तो सीन को देख के, उसकी शक्ल को देख के, उसके शरीर को देख के एक आम 10, 12, 14 साल का बच्चा भी बोल सकता है कि ये उसने खुदकुशी नहीं करी है। तो ये केसेस इन एविडेंस को टैम्पर करने वाली बात है। हॉस्पिटल के ऊपर जब मॉब आया था तो वो एविडेंस मिटाने ही आया था। हमारे देश में हम इतना इंफ्रास्ट्रक्चर बनाते हैं, इतनी तरक्की करते हैं, पर हमारे पास लॉज भी हैं पर लॉज की इम्प्लीमेंटेशन नहीं है। हमारी सरकार, हमारी पुलिस, हमारी आर्म्ड फोर्सेस, हमारे प्रेसिडेंट्स, हमारे यूनियन मिनिस्टर्स कहाँ चले जाते हैं मुझे नहीं पता। अगर सरकार मिली है तो ऑपोजिशन कहाँ है?
ਅੱਜ ਕਿਸ ਤਰ੍ਹਾਂ ਦੀ ਸ਼ੁਰੂਆਤ ਕੀਤੀ ਆਪਣੇ ਪ੍ਰੋਟੈਸਟ ਦੀ ਸਵੇਰੇ?
आज हम सब इकट्ठे हुए हैं ये डिसाइड करने के लिए कि आज की प्रोटेस्ट में हम क्या करने वाले हैं, हम कहाँ कहाँ मोर्चा निकालने वाले हैं।
इसके बाद हम अगले हफ्ते अपने आगे के दिनों में क्या करने वाले हैं, किन किन लोगों को हम साथ लेने वाले हैं। हमारे आज तो हम यहाँ पे मेडिकल एसोसिएशन के सब MBBS, MS, MD doctors इकट्ठा हुए हैं। अब हमारे साथ डेंटिस्ट जुड़ना चाहते हैं, फिजियोथेरेपिस्ट, नर्सिंग एसोसिएशंस, जितने मेडिकल फ्रेटर्निटी के वर्कर्स हैं वो सब हमारे साथ जुड़ना चाहते हैं। पर मैं तो कहती हूँ इसमें सिर्फ मेडिसिन नहीं है, ये तो हर एक काम करने वाली जगह पे हो सकता है। तो सिर्फ हम डॉक्टर्स ही क्यों आवाज़ उठा रहे हैं? क्या ये एक नॉर्मल लेडी जो एक कॉरपोरेट ऑफिस में काम करती है उसके साथ नहीं हो सकता?
ਸਾਰੇ ਕੰਟਰੀ ਦੇ ਡਾਕਟਰਸ ਹੀ ਇਕੱਠੇ ਹੋ ਕੇ ਔਰ ਇਨਫੈਕਟ ਸਾਰੇ ਪਾਰਟ ਸੁਸਾਇਟੀਜ਼ ਦੇ ਹੈ, ਜਿੱਦਾਂ ਪ੍ਰੈਸ ਦੇ ਵੀ ਕੁਝ ਮੈਂਬਰਸ ਨੇ ਜਾਂ ਬਾਕੀ ਐਨਜੀਓਜ਼ ਨੇ, ਸਾਰੇ ਲੋਕ ਇਕੱਠੇ ਹੋ ਕੇ ਕਰ ਰਹੇ ਨੇ। ਇਹ ਇਕੱਲਾ ਡਾਕਟਰ ਨਹੀਂ, ਇੱਕ ਯੰਗ ਲੜਕੀ ਹੈ, ਬੱਚੀ ਹੈ, ਜਿਹਨੂੰ ਬਰੂਟੈਲਿਟੀ ਨਾਲ, ਜਿਹੜੀ ਕਿ ਆਪਣੀ ਜੌਬ ਕਰ ਰਹੀ ਸੀ ਔਰ ਉਹ ਵੀ ਇੱਕ ਬੜੀ ਸੇਕਰਡ ਜੌਬ ਹੈ ਕਿਸੇ ਪੇਸ਼ੈਂਟਸ ਦੀ, ਉਹ ਵੀ ਗਵਰਨਮੈਂਟ ਸੈਕਟਰ 'ਚ ਹੈਲਪ ਕਰਨਾ ਜਾਂ ਸੇਵਾ ਕਰਨਾ, ਉਹ ਕਰਦੇ ਕਰਦੇ ਉਸ ਦੇ ਨਾਲ ਇੰਨਾ ਮੰਦਭਾਗੀ ਜਿਹੜੀ ਸਿਚੁਏਸ਼ਨ ਹੋਈ ਹੈ, ਉਹਦੇ ਨਾਲ I think ਹਰ ਇੱਕ ਪੇਰੈਂਟ, ਹਰ ਇੱਕ ਬ੍ਰਦਰ, ਹਰ ਇੱਕ ਬੰਦਾ ਹੀ ਇਹਦੇ ਨਾਲ ਵਿਚਲਿਤ ਹੈ। ਤੁਸੀਂ ਵੀ ਦੇਖ ਸਕਦੇ ਹੋ, ਆਪਾਂ ਸਾਰੇ ਹੀ ਵਿਚਲਿਤ ਹਾਂ। ਤਾਂ ਉਹਦੇ ਵਾਸਤੇ ਨੈਚੁਰਲ ਹੈ ਕਿ ਇਹ ਸਪੌਂਟੇਨੀਅਸ ਇੱਕ ਤਰ੍ਹਾਂ ਦਾ ਅਨਰੈਸਟ ਹੈ ਔਰ ਪ੍ਰੋਟੈਸਟ ਹੈ ਆਲ ਓਵਰ ਦਾ ਕੰਟਰੀ। ਔਰ ਉਹਦੇ ਵਿੱਚ ਆਈਐਮਏ Ludhiana ਤੇ ਜਿਹੜਾ ਬਾਕੀ ਮੈਡੀਕਲ ਕਾਲਜ ਹੈ, ਦਇਆਨੰਦ ਮੈਡੀਕਲ ਕਾਲਜ ਹੈ, ਸੀਐਮਸੀ ਹੈ, ਸਾਰੇ ਕਾਲਜ ਸਪੌਂਟੇਨੀਅਸ ਹੈ ਤਾਂ ਸਾਰਿਆਂ ਦੀ ਇਨਵੋਲਵਮੈਂਟ ਹੈ। ਤੁਸੀਂ ਦੇਖ ਸਕਦੇ ਹੋ ਕਿ ਇੰਨਾ ਪ੍ਰੋਟੈਸਟ ਕਾਫੀ ਦੇਰ ਬਾਅਦ ਔਰ ਇੱਕ ਤਰ੍ਹਾਂ ਦਾ ਹਿਊਮੈਨਿਟੀ ਤੇ ਇੱਕ ਤਰ੍ਹਾਂ ਦਾ ਹੋਣ ਕਰਕੇ ਹੀ ਇਹ ਸਾਰਾ ਕੁਝ ਹੋਇਆ।
ਅੱਜ ਆਈਐਮਏ ਤੇ ਅਸੀਂ ਸਾਰੇ ਡਾਕਟਰਸ ਇਕੱਠੇ ਹੋਏ ਹਾਂ ਔਰ ਸਾਡੇ ਤੋਂ ਇਲਾਵਾ ਕੁਝ ਐਨਜੀਓ ਮੈਂਬਰਸ ਔਰ ਸਮਾਜ ਦੇ ਹੋਰ ਬੜੇ ਸਾਰੇ ਲੋਕ ਇੱਥੇ ਆਏ ਨੇ ਉਸ ਸਪੋਰਟ ਵਿੱਚ ਕਿ ਜਸਟਿਸ ਮਿਲੇ, ਇਨਸਾਫ ਹੋਏ ਉਸ ਲੜਕੀ, ਉਸ ਫੀਮੇਲ ਡਾਕਟਰ ਦੇ ਨਾਲ ਜਿਹਦਾ ਕੋਲਕਾਤਾ ਵਿੱਚ ਰੇਪ ਹੋਇਆ। ਲੇਕਿਨ ਇਹ ਸਵਾਲ ਇੱਕ ਡਾਕਟਰ ਦਾ ਨਹੀਂ ਹੈ, ਇਹ ਇੱਕ ਸਵਾਲ ਇੱਕ ਲੜਕੀ, ਇੱਕ ਔਰਤ ਜਾਤ ਦਾ ਹੈ ਜੋ ਕਿਧਰੇ ਵੀ ਸਿਕਿਉਰ ਨਹੀਂ ਹੈ, ਜਿਹੜੀ ਮਰਜ਼ੀ ਉਮਰ ਦੀ ਹੋਏ, ਛੋਟੀ ਵੱਡੀ, ਹਰ ਪਾਸੇ। ਤੋ ਕਰਨਾ ਕੀ ਹੈ? ਅਸੀਂ ਸ਼ੋਕ ਮਨਾ ਲੈਂਦੇ ਹਾਂ, ਅਸੀਂ ਗੱਲਾਂ ਕਰ ਲੈਂਦੇ ਹਾਂ, ਅਸੀਂ ਮੋਮੈਂਟਰੀਲੀ ਕੈਂਡਲ ਮਾਰਚ ਵੀ ਕਰ ਲੈਂਦੇ ਹਾਂ ਕਿ ਅਸੀਂ ਉਸ ਇਨਸਾਨ ਦੇ ਨਾਲ ਹਾਂ, ਉਸ ਪਰਿਵਾਰ ਦੇ ਨਾਲ ਹਾਂ। ਲੇਕਿਨ ਮੇਰਾ ਸਿਰਫ ਅੱਜ ਇੱਕ ਕਹਿਣਾ ਹੈ, मोमबत्तियां बचा के रखो, ये दोबारा काम आने वाली हैं। कहीं ना कहीं, कहीं ना कहीं कोई और लड़की लुटने वाली है और ये तब तक चलता रहेगा जब तक समाज नहीं बदलेगा, ਜਦ ਤੱਕ ਔਰਤ ਦੀ ਕਦਰ ਨਹੀਂ ਹੋਏਗੀ, ਜਦ ਤੱਕ ਆਦਮੀ ਆਪਣੇ ਇੰਪਲਸਸ ਨੂੰ ਕੰਟਰੋਲ ਨਹੀਂ ਕਰੇਗਾ ਔਰ ਇਹ ਕਹਿਣਾ ਬੰਦ ਨਹੀਂ ਕਰੇਗਾ ਕਿ ਲੜਕੀਆਂ ਨੇ ਇਨਸਾਈਟ ਕੀਤਾ, ਇਹ ਸਮਝਣਾ ਬੰਦ ਨਹੀਂ ਕਰਨਗੇ ਕਿ ਅਸੀਂ ਸੁਪੀਰੀਅਰ ਬੀਇੰਗਸ ਹੈਗੇ ਹਾਂ ਔਰ ਸਾਡਾ ਹੱਕ ਹੈ ਕੁਝ ਵੀ ਕਰ ਜਾਈਏ, ਅਸੀਂ ਪਾਵਰਫੁਲ ਹੈਗੇ ਹਾਂ। ਔਰ ਉਹ ਸਾਰੇ ਲੋਕ ਜਿਹੜੇ ਪੋਲਿਟਿਕਸ ਵਿੱਚ ਹਨ, ਜਿਹੜੇ ਸਮਾਜ ਦੇ ਰਖਵਾਲੇ ਨੇ, ਜਿਨ੍ਹਾਂ ਨੂੰ ਅਸੀਂ ਇਲੈਕਟ ਕੀਤਾ ਹੈ ਸਾਡੀ ਪ੍ਰੋਟੈਕਸ਼ਨ ਲਈ, ਪਾਲਿਸੀ ਬਣਾਉਣ ਲਈ, ਲਾਜ਼ ਹਨ, ਇੰਪਲੀਮੈਂਟੇਸ਼ਨ ਕਿੱਥੇ ਹੈ?
ਅੱਜ ਦਾ ਜੋ ਇਹ ਇਨਸੀਡੈਂਟ ਜਿਹਦੇ ਵਾਸਤੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਬਹੁਤ ਵੱਡਾ ਸਵਾਲ ਹੈ ਕਿ ਨਿਰਭਇਆ ਦਾ ਲਾਅ ਹੈ, ਹੋਰ ਲਾਜ਼ ਹਨ, ਇਨਸਾਫ ਕਿੱਥੇ ਹੈ? ਅਗਰ ਇਮੀਡੀਏਟ ਉਹ ਹੋਇਆ ਹੀ ਨਹੀਂ ਤਾਂ ਫਿਰ ਹਰ ਲੜਕੀ ਡਰੇਗੀ, ਮੋਮਬੱਤੀਆਂ ਬਾਰ-ਬਾਰ ਨਿਕਲਣਗੀਆਂ, ਇਹ ਕਹਾਣੀ ਬਾਰ-ਬਾਰ ਦੁਹਰਾਈ ਜਾਏਗੀ ਔਰ ਸਾਨੂੰ ਬਾਰ-ਬਾਰ ਅਸੀਂ ਬਾਈਟ ਦਿੰਦੇ ਰਵਾਂਗੇ।
ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ।